ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਬਾਈ ਬਸੰਤ ਸਿੰਘ ਫੌਜੀ ਦੇ ਘਰੇ ਖੜੇ ਆ ਤੇ ਬਾਈ ਕੋਲੇ ਬਹੁਤ ਸੋਹਣੀ ਚੌਥੇ ਸੂਏ ਸੂਣ ਵਾਲੀ ਬਾਈ ਜੀ ਬੂਰੀ ਮੱਝ ਵਿਕਾਊ ਆ, ਬਹੁਤ ਹੀ ਵਧੀਆ। ਬੰਨ੍ਹ ਦੇ ਆਪਣੇ ਹੁਣ। ਬਹੁਤ ਚੰਗੇ ਦੁੱਧ ਵਾਲੀ ਆ ਬਾਈ ਜੀ। 14 ਲੀਟਰ ਇਹਨੇ ਖੁੱਲਾ ਦਿੱਤਾ ਦੁੱਧ। ਬੰਦ ਬੰਦ ਕਿਨਾ ਪਾ ਦੇ ਬਸ, ਮਗਰ ਉਹ ਕਰੀ ਜਾਏ। ਤੇ ਹਜੇ 5-7 ਦਿਨਾਂ ਦੀ ਕੱਚੀ ਆ ਬਾਈ ਜੀ। ਠੰਡੀ ਸੀਲ ਆ, ਘਰ ਦਾ ਕੰਮ ਆ ਬਾਈਆਂ ਦਾ, ਕੋਈ ਵਪਾਰ ਦਾ ਕੰਮ ਨਹੀਂ, ਕਿਉਂਕਿ ਬੂਰੀ ਦੀ ਆਪਾਂ ਨੂੰ ਵੀ ਪਤਾ ਅੱਜ ਕੱਲ ਮਿਲ ਬਹੁਤ ਘੱਟ ਰਹੀਆਂ, ਮੰਗ ਬਹੁਤ ਆ। ਉਹਨਾਂ ਨੂੰ ਹੱਕ ਦੇ ਮਾੜਾ ਜਿਹਾ। ਪਿੱਠ ਪੁੜੇ ਦੀ ਚੰਗੀ ਆ ਤੇ ਥਣ ਲੇਵੇ ਦੀ ਸਾਫ ਆ। ਭਰਾ ਲਾਉਂਦੀ ਆਉਂਦੀ ਆ ਬਾਈ ਜੀ। ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ ਤੇ ਬਾਈ ਦਾ ਨਾਮ ਬਸੰਤ ਸਿੰਘ ਫੌਜੀ ਤੇ ਮੇਰੇ ਭਰਾ ਦਾ ਨਾਮ ਹੈਗਾ ਪਾਪਣਾ। ਤੇ ਇਹਦਾ ਜਿਹੜਾ ਰੇਟ ਰੱਖਿਆ ਬਾਈ।